ਦਰਸ ਦਾਨ, ਕਿਰਪਾ ਕਰੋ ਹਰੀ। ਮਹਾਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੀ। ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਮ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹ। ਓਟ ਗੋਬਿੰਦ ਗੋਪਾਲ ਰਾਈ, ਸੇਵਾ ਸੁਆਮੀ ਲਾਹ। ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹ। ਕਰ ਗਹਿ ਲੀਨੀ ਪਾਰ ਬ੍ਰਹਮ, ਬਾਹੁੜ ਨ ਵਿਛੁੜਿਆ। ਮਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗਮ ਅਗਾਹ। ਸ਼ਰਨ ਪਈ ਨਾਰਾਇਣ, ਨਾਨਕ ਦਰ ਪਈਆ। ਭੁਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਸਤਸੰਗੀ ਜਨੋ, ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਹੋਈ ਹੈ ਜੋ ਕਿ ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਉਪਰੰਤ ਗੁਰ ਸ਼ਬਦ ਦੀ ਵਿਚਾਰ, ਸਤ ਸੰਗਤ ਦੀਆਂ ਇਹ ਘੜੀਆਂ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕਰਕੇ ਨਿਵਾਜਿਆ ਹੈ। ਸੋ ਆਓ ਅੱਜ ਪੋਹ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ। ਸੋ ਧੰਨ ਗੁਰੂ ਅਰਜਨ ਦੇਵ ਸਾਹਿਬ ਜੀਆਂ ਦੀ ਪਾਵਨ ਰਚਨਾ ਤੋਂ 12 ਮਹਾਸਰਲੇਖ ਦੇ ਹੇਠ ਉਚਾਰਨ ਬਾਣੀ ਜੋ ਪੋਹ ਮਹੀਨੇ ਦਾ ਸ਼ਬਦ ਹੈ, ਉਸ ਅੰਮ੍ਰਿਤ ਬਚਨਾਂ ਦੀ ਵਿਚਾਰਾਂ ਦੀ ਸਾਂਝ ਪਾਵਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਆਪ ਵਿੱਚ ਵਰਤ ਕਰਕੇ ਇਹ ਸੇਵਾ ਲੈ ਲੈਣ, ਸਾਡੇ ਮਨਾਂ ਦੀ ਇਕਾਗਰਤਾ ਬਖਸ਼ਿਸ਼ ਕਰਨ। ਵਿਚਾਰਾਂ ਦੀ ਆਰੰਭਤਾ ਕਰਨ ਤੋਂ ਪਹਿਲਾਂ ਆਪਣੀਆਂ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਪਿਆਰ ਸਹਿਤ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀ ਬਾਣੀ, ਜਿਸ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਮਹੀਨਿਆਂ ਦੇ ਸੰਬੰਧ ਵਿੱਚ ਸਾਨੂੰ ਇਹ ਜੀਵਨ ਜਿਉਣ ਦੀ ਜਾਚ ਸਿਖਾਈ। ਪੂਰੇ ਸਾਲ ਦੇ ਵਿੱਚ 12 ਮਹੀਨੇ, ਇਹਨਾਂ 12 ਮਹੀਨਿਆਂ ਦੇ ਵਿੱਚ 6 ਰੁੱਤਾਂ ਨੇ। ਜ਼ਿਆਦਾਤਰ ਦੋ ਹੀ ਰੁੱਤਾਂ ਪ੍ਰਚਲਿਤ ਹੈ, ਸਰਦੀ ਤੇ ਗਰਮੀ। ਨਹੀਂ, ਬਸੰਤ ਰੁੱਤ ਵੀ ਹੈ, ਬਰਸਾਤ ਰੁੱਤ ਵੀ ਹੈ। ਇਸ ਤਰ੍ਹਾਂ ਕਰਕੇ ਰੁੱਤਾਂ 6 ਨੇ, ਪਰ ਪ੍ਰਚਲਿਤ ਦੋ ਨੇ। ਗਰਮੀ ਦੇ ਪਰਥਾਏ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਜੀ ਗੱਲ ਕਰਦੇ ਹੈ ਕਿ ਅਸਾੜ ਤਪੰਦਾ ਤਿਸ ਲੱਗੈ ਹਰ ਨਾਹੁ ਨ ਜਿਨਾ ਮਾਸ। ਜਿਹੜੀ ਗਰਮੀ ਦੀ ਰੁੱਤ ਹੈ, ਉਹ ਵੀ ਬਾਹਰੀ ਤੌਰ ਤੇ ਦੇਖੀਏ ਤਾਂ ਧਰਤੀ ਦੇ ਉੱਤੇ ਜਿਹੜੀ ਬਨਸਪਤੀ ਹੈ ਉਹ ਗਰਮੀ ਦੇ ਵਿੱਚ ਸੁੱਕ ਜਾਂਦੀ ਹੈ, ਘਾਹ ਪੱਠਾ ਸਭ ਸੁੱਕ ਜਾਂਦਾ ਹੈ। ਜਿਹੜਾ ਬਰਸਾਤ ਰੁੱਤ ਦੇ ਵਿੱਚ, ਬਹਾਰ ਰੁੱਤ ਦੇ ਵਿੱਚ ਧਰਤੀ ਦੀ ਹਰਿਆਲੀ ਸੀ, ਜਿਸ ਹਰਿਆਲੀ ਦੇ ਨਾਲ ਸਾਰੀ ਧਰਤੀ ਜਿਹੜੀ ਸ਼ਿੰਗਾਰੀ ਪਈ ਸੀ, ਉਹਦਾ ਸੋਹਣਾ ਸਰੂਪ ਜਿਹੜਾ ਸੀ ਉਹ ਕਰੂਪ ਵਿੱਚ ਬਦਲ ਜਾਂਦਾ ਹੈ। ਇਸੇ ਤਰ੍ਹਾਂ ਹੀ ਸ਼ਰਦ ਰੁੱਤ ਹੈ। ਸਰਦੀ ਦੀ ਰੁੱਤ ਦੇ ਵਿੱਚ ਵੀ ਜਿਹੜੇ ਦਰਖਤ ਨੇ, ਜਿਹੜੇ ਪੌਦੇ ਨੇ, ਉਹਨਾਂ ਦੀਆਂ ਕੁਰੰਬਲਾਂ ਜਿਹੜੇ ਕਮਜ਼ੋਰ ਨਵੇਂ ਪੱਤੇ ਨੇ, ਉਹ ਸਰਦੀ ਦੇ ਨਾਲ ਸੁੱਕ ਜਾਂਦੇ ਹੈ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਉਸ ਗਰਮੀ ਦੇ ਵਿੱਚ ਤਪਸ਼ ਤੋਂ ਕਿਵੇਂ ਬਚਣਾ ਹੈ, ਇਸ ਸਰਦੀ ਦੇ ਵਿੱਚ ਤੁਖਾਰ ਤੋਂ ਕਿਵੇਂ ਬਚਣਾ ਹੈ। ਤੁਖਾਰ ਹੈ ਕੋਰਾ, ਕੋਰਾਪਨ, ਕੋਰੇਪਨ ਤੋਂ ਕਿਵੇਂ ਬਚਣਾ ਹੈ। ਦੇਖੋ ਪਾਣੀ ਕਿੰਨਾ ਨਿਰਮਲ ਹੈ ਔਰ ਪਾਣੀ ਦਾ ਸੁਭਾਅ ਹੈ ਨਿਮਾਨ ਵੱਲ ਜਾਂਦਾ ਹੈ, ਬਹੁਤ ਬਰੀਕ ਹੈ। ਜਦੋਂ ਉਹਦੇ ਵਿੱਚ ਵੀ ਤੁਖਾਰ ਵਿਆਪਦੀ ਹੈ ਤੇ ਪੱਥਰ ਦਾ ਰੂਪ ਧਾਰਨ ਕਰ ਲੈਂਦਾ ਹੈ। ਇਸੇ ਤਰ੍ਹਾਂ ਹੀ ਸਤਿਗੁਰੂ ਪਾਤਸ਼ਾਹ ਕਹਿੰਦੇ ਜਿਸ ਜੀਵਨ ਦੇ ਵਿੱਚ, ਜਿਸ ਹਿਰਦੇ ਦੇ ਵਿੱਚ ਨਾਮ ਨਹੀਂ ਹੈ, ਉਹ ਹਿਰਦਾ ਪੱਥਰ ਵਰਗਾ ਹੈ। ਜਿਹਦੇ ਪ੍ਰਥਾਏ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਸ਼ਬਦ ਵਰਤਿਆ, ਨਾਲ ਕਿਰਾਣਾ ਦੋਸਤੀ ਕੂੜੈ ਕੂੜੀ ਪਾਏ। ਪੱਥਰ ਦਿਲ ਵਾਲਿਆਂ ਨਾਲ ਦੋਸਤੀ ਜਿਹੜੀ ਹੈ ਕੂੜ ਹੈ, ਝੂਠ ਹੈ। ਸਾਹਿਬ ਜੀ ਕਹਿੰਦੇ ਪੋਖਿ ਤੁਖਾਰੁ ਨ ਵਿਆਪਈ ਕੰਠ ਮਿਲਿਆ ਹਰਿ ਨਾਮ। ਜਿਨ੍ਹਾਂ ਦੇ ਕੰਠ ਵਿੱਚ, ਹਿਰਦੇ ਵਿੱਚ ਉਹ ਪਰਮੇਸ਼ਰ ਪਰਮਾਤਮਾ ਦਾ ਨਾਮ ਟਿਕ ਗਿਆ, ਜਿਨ੍ਹਾਂ ਦਾ ਮਿਲਾਪ ਉਸ ਪਰਮਪਿਤਾ ਪਰਮਾਤਮਾ ਦੇ ਨਾਲ ਹੋ ਗਿਆ, ਉਹਨਾਂ ਨੂੰ ਤੁਖਾਰ ਨਹੀਂ ਵਿਆਪਦਾ। ਮਨ ਵੇਧਿਆ ਚਰਨਾਰਵਿੰਦ ਦਰਸ਼ਨ ਲੱਗੜਾ ਸਾਉ। ਉਹਨਾਂ ਦਾ ਮਨ ਜਿਹੜਾ ਸੀ ਉਸ ਪਰਮਪਿਤਾ ਪਰਮਾਤਮਾ ਦੇ ਨਾਲ ਬੰਨਿਆ ਗਿਆ। ਨਾਮ ਦੀ ਬਖਸ਼ਿਸ਼ ਦੀ ਸਦਕਾ ਫਿਰ ਨਾ ਉਹਨਾਂ ਨੂੰ ਤਪਸ਼ ਵਿਆਪਦੀ ਹੈ, ਨਾ ਤੁਖਾਰ ਵਿਆਪਦੀ। ਕਹਿਣ ਮਾਤਰ ਨਹੀਂ ਹੈ, ਗੁਰਬਾਣੀ ਦੇ ਵਿੱਚ ਜੋ ਸਤਿਗੁਰੂ ਪਾਤਸ਼ਾਹ ਨੇ ਉਚਾਰਨ ਕੀਤਾ ਹੈ ਉਹ ਜੀਵਨ ਤੇ ਹੰਢਾਇਆ ਹੈ। ਅਸਾੜ ਤਪੰਦਾ ਤਿਸ ਲੱਗੈ ਹਰ ਨਾਹ ਨ ਜਿਨ੍ਹਾਂ ਪਾਸ। ਜਿਨ੍ਹਾਂ ਦੇ ਕੋਲ ਨਾਮ ਨਹੀਂ ਉਹਨਾਂ ਦੇ ਅੰਦਰ ਤਪਸ਼ ਹੈ। ਸਤਿਗੁਰੂ ਪਾਤਸ਼ਾਹ ਪਾਵਨ ਬਾਣੀ ਵਿੱਚ ਕਹਿੰਦੇ ਨੇ ਕਿ ਉਹ ਤੇ ਸਰਦੀ ਦੀ ਰੁੱਤ ਵਿੱਚ ਵੀ ਤਪੀ ਜਾਂਦੇ। ਇਸ ਤਪਦੇ ਹੋਏ ਹਿਰਦੇ ਨੂੰ ਠਾਰਨ ਦੇ ਲਈ, ਠੰਡਾ ਕਰਨ ਲਈ ਯਤਨ ਕੀਤੇ ਜਾਂਦੇ ਹੈ, ਚੰਦਨ ਦੇ ਤਿਲਕ ਲਾਏ ਜਾਂਦੇ ਹੈ। ਚੰਦ ਦੀ ਚਾਨਣੀ ਵਿੱਚ ਮਨੁੱਖ ਬੈਠ ਕੇ ਠੰਡਕ ਮਹਿਸੂਸ ਕਰਨੀ ਚਾਹੁੰਦਾ ਹੈ, ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਚੰਦਨ ਚੰਦ ਨਾ ਸ਼ਰਦ ਰੁੱਤ ਮੂਲ ਨਾ ਮਿਟਈ ਘਾਮ, ਸ਼ੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ।
ਇੱਕ ਠੰਡਕ ਹੈ, ਇੱਕ ਤੁਖਾਰ ਹੈ। ਠੰਡਕ ਦੇ ਨਾਲ ਅੰਦਰ ਸ਼ਾਂਤੀ ਆਉਂਦੀ ਹੈ, ਤੁਖਾਰ ਦੇ ਨਾਲ ਅੰਦਰ ਕੋਰਾਪਣ ਆਉਂਦਾ ਹੈ। ਇੱਕ ਠੰਡਾ ਪਾਣੀ ਹੈ, ਉਸ ਨੂੰ ਪੀਏ ਤੇ ਅੰਦਰ ਦੀ ਤਪਸ਼ ਮਿਟਦੀ ਹੈ। ਇੱਕ ਬਰਫ਼ ਮਿਲ ਜਾਏ ਤੇ ਉਹ ਨੁਕਸਾਨ ਕਰਦੀ ਹੈ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਦੇ ਅੰਦਰ ਨਾਮ ਨਹੀਂ, ਉਹ ਸਰਦ ਰੁੱਤ ਵਿੱਚ ਵੀ ਤਪਦੇ ਹੈ, ਉਹਨਾਂ ਦਾ ਹਿਰਦਾ ਜਿਹੜਾ ਠੰਡਾ ਨਹੀਂ ਹੈ। ਜਿਨ੍ਹਾਂ ਦੇ ਅੰਦਰ ਨਾਮ ਹੈ, ਉਹ ਦਿੱਲੀ ਦਰਬਾਰ ਦੇ ਵਿੱਚ ਬੈਠਾ ਬਾਦਸ਼ਾਹ ਤਪ ਰਿਹਾ ਹੈ, ਲਾਹੌਰ ਦੀ ਧਰਤੀ ਤੇ ਚੰਦੂ ਤਪ ਰਿਹਾ ਹੈ, ਸੂਰਜ ਤਪ ਰਿਹਾ ਹੈ, ਲੋਅ ਤਪ ਰਹੀ ਹੈ, ਪਰ।